ਚੰਡੀਗੜ੍ਹ ਪੁਲਿਸ ਵੱਲੋਂ ਮੰਤਰੀ ਅਨਮੋਲ ਗਗਨ ਮਾਨ ਸਣੇ ਚਾਰਾਂ ਦਾ ਚਲਾਨ ਪੇਸ਼ ਕੀਤਾ ਗਿਆ।
ਭਾਰਤੀ ਜਨਤਾ ਪਾਰਟੀ ਦੇ 37 ਸੈਕਟਰ ਦੇ ਦਫ਼ਤਰ ਵਿੱਚ ਘਿਰਾਓ ਕਰਨ ਵਾਸਤੇ ਗਏ ਸਨ ਤਾਂ 39 ਸੈਕਟਰ ਦੇ ਥਾਣੇ ਵਿੱਚ ਇਹਨਾਂ ਤੇ ਪਰਚਾ ਦਰਜ ਹੋ ਗਿਆ ਸੀ। ਧਾਰਾ ਹੈਗੀ ਹੈ 332, 353, 188, 269, 270 ਤਹਿਤ। ਸੁਣਵਾਈ ਹੋਣ ਤੋਂ ਬਾਅਦ ਅਦਾਲਤ ਕਿਹੜੇ ਪਾਸੇ ਨੂੰ ਤੁਰਦੀ ਹੈ ਇਹ ਸਮਾਂ ਦੱਸੇਗਾ।
ਜੀ,
ਜੇ ਉੱਥੇ ਖੁਦਾ ਨਾ ਖਾਸਤਾ ਇਹਦੇ ਵਿੱਚ ਸਜ਼ਾ ਹੋਊਗੀ, ਜੇ 2 ਸਾਲ ਤੋਂ ਵੱਧ ਹੋਊਗੀ ਤਾਂ ਮੰਤਰੀ ਮੰਡਲ ਚੋਂ ਬਾਹਰ ਆਉਣਾ ਪਊਗਾ।
ਚੰਡੀਗੜ੍ਹ ਪੁਲਿਸ ਵੱਲੋਂ ਮੰਤਰੀ ਅਨਮੋਲ ਗਗਨ ਮਾਨ ਸਣੇ ਚਾਰਾਂ ਦਾ ਚਲਾਨ ਪੇਸ਼ ਕੀਤਾ ਗਿਆ ਜੀ।
ਠੀਕ ਕਹਿ ਰਹੇ ਹੋ ਤੁਸੀਂ। ਇਹ ਮਾਮਲਾ ਹੈਗਾ ਕੁਝ ਸਮਾਂ ਪਹਿਲਾਂ ਦਾ, ਜਦੋਂ ਇਹ ਭਾਰਤੀ ਜਨਤਾ ਪਾਰਟੀ ਦੇ 37 ਸੈਕਟਰ ਦੇ ਦਫ਼ਤਰ ਵਿੱਚ ਘਿਰਾਓ ਕਰਨ ਵਾਸਤੇ ਗਏ ਸਨ ਤਾਂ 39 ਸੈਕਟਰ ਦੇ ਥਾਣੇ ਵਿੱਚ ਇਹਨਾਂ ਤੇ ਪਰਚਾ ਦਰਜ ਹੋ ਗਿਆ ਸੀ। ਧਾਰਾ ਹੈਗੀ ਹੈ 332, 353, 188, 269, 270 ਤਹਿਤ। ਉਹਦੇ ਵਿੱਚ ਇਹ ਅਨਮੋਲ ਗਗਨ ਮਾਨ ਤੇ ਹੋਰਨਾਂ ਦੇ ਵਿਰੁੱਧ ਦਰਜ ਹੋਇਆ ਸੀ ਤੇ ਉਹਦਾ ਦੋਸ਼ ਪੱਤਰ ਚੰਡੀਗੜ੍ਹ ਦੀ ਪੁਲਿਸ ਨੇ ਅਦਾਲਤ ਦੇ ਵਿੱਚ ਦਾਇਰ ਕਰਤਾ। ਹੁਣ ਅਦਾਲਤ ਦੇ ਵਿੱਚ ਇਹ ਕੇਸ ਜਾਊਗਾ, ਸੁਣਵਾਈ ਹੋਊਗੀ। ਸੁਣਵਾਈ ਹੋਣ ਤੋਂ ਬਾਅਦ ਅਦਾਲਤ ਕਿਹੜੇ ਪਾਸੇ ਨੂੰ ਤੁਰਦੀ ਹੈ ਇਹ ਸਮਾਂ ਦੱਸੇਗਾ।
ਜੀ,
ਜੇ ਉੱਥੇ ਖੁਦਾ ਨਾ ਖਾਸਤਾ ਇਹਦੇ ਵਿੱਚ ਸਜ਼ਾ ਹੋਊਗੀ, ਜੇ 2 ਸਾਲ ਤੋਂ ਵੱਧ ਹੋਊਗੀ ਤਾਂ ਮੰਤਰੀ ਮੰਡਲ ਚੋਂ ਬਾਹਰ ਆਉਣਾ ਪਊਗਾ। ਸੋ ਇਸ ਕਰਕੇ ਮੈਂ ਮਹਿਸੂਸ ਕਰਦਾ, ਵੈਸੇ ਤਾਂ ਰਾਜਸੀ ਪਾਰਟੀਆਂ ਦੇ ਉੱਤੇ ਇਹੋ ਜਿਹੇ ਕੇਸ ਕੂਸ ਕਿੰਨੇ ਹੀ ਦਰਜ ਹੋਈ ਜਾਂਦੇ ਨੇ। ਕਿਹੜਾ ਆਗੂ ਹੈ ਜਿਹਦੇ ਤੇ ਪਰਚਾ ਦਰਜ ਨਹੀਂ? ਰਾਹੁਲ ਗਾਂਧੀ ਨੂੰ ਵੀ ਇੱਕ ਵਾਰ ਤਾਂ ਆਪਦੀ ਮੈਂਬਰੀ ਖਾਰਜ ਕਰਨੀ ਪੈ ਗਈ ਸੀ, ਖਤਮ ਕਰਨੀ ਹੋ ਗਈ ਸੀ। ਸੁਪਰੀਮ ਕੋਰਟ ਨੇ ਰਾਹਤ ਦਿੱਤੀ, ਉਹ ਦੁਬਾਰਾ ਆ ਗਏ। ਅਮਨ ਅਰੋੜਾ ਇਹਨਾਂ ਦਾ ਹੀ ਮੰਤਰੀ ਹੈ, ਉਹਨੂੰ ਵੀ 2 ਸਾਲ ਦੀ ਸਜ਼ਾ ਹੋਈ ਹੈ ਜਿਹੜੀ ਸੈਸ਼ਨ ਅਦਾਲਤ ਨੇ ਰੋਕ ਲਾਤੀ।
ਸੋ ਦੇਖਦੇ ਹਾਂ ਕਿ ਅੱਗੇ ਜਾ ਕੇ ਇਸ ਮਾਮਲੇ ਦੇ ਵਿੱਚ ਬਣਦਾ ਕੀ ਹੈ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।